ਮੁੰਬਈ ਦਾ ਇੱਕ ਹਸਪੀਟਲ ਹੈ ਜਿੱਥੇ ਲਗਭਗ ਪੰਦਰਾਂ ਸਾਲ ਦੀ ਕੁੜੀ ਇੱਕ ਐਡਮਿਟ ਹੈ। ਉਸ ਕੁੜੀ ਦੇ ਇਲਾਜ ਦੇ ਲਈ ਲੇਡੀ ਡਾਕਟਰ ਤੇ ਪੁੱਛਗਿੱਛ ਦੇ ਲਈ ਲੇਡੀ ਪੁਲਿਸ ਅਧਿਕਾਰੀ ਸਾਫ਼ ਸਫਾਈ ਕਰਨ ਜਾਵੇਗੀ ਤਾਂ ਲੇਡੀਜ਼ ਕਰਮਚਾਰੀ, ਮਤਲਬ ਕਿ ਉਸ ਕਮਰੇ ਅੰਦਰ ਐਂਟਰੀ ਹੈ ਤਾਂ ਸਿਰਫ ਔਰਤ ਦੀ ਹੀ, ਇਸ ਤੋਂ ਇਲਾਵਾ ਕੋਈ ਵੀ ਵਿਅਕਤੀ ਪੁਰਸ਼ ਨਾਮ ਦੀ ਨਾ ਤਾਂ ਕੋਈ ਐਂਟਰੀ ਹੋਵੇਗੀ ਤੇ ਨਾ ਹੀ ਕਿਸੇ ਪੁਰਸ਼ ਦਾ ਨਾਮ ਉੱਥੇ ਲਿਆ ਜਾਵੇਗਾ, ਕਿਉਂਕਿ ਪੁਰਸ਼ ਨਾਮ ਤੋਂ ਉਹ ਕੁੜੀ ਇੰਨਾ ਡਰੀ ਹੋਈ ਹੈ, ਨਾਮ ਸਾਹਮਣੇ ਆਉਂਦੇ ਹੀ ਕੁੜੀ ਦੀ ਧੜਕਣ ਜ਼ੋਰ ਦੇ ਨਾਲ ਧੜਕਣ ਲੱਗ ਜਾਂਦੀ ਹੈ। ਉਸ ਨੂੰ ਵੇਖ ਕੇ ਇਦਾਂ ਹੋਣ ਲੱਗਦਾ ਹੈ ਜਿਵੇਂ ਉਹ ਮਰ ਹੀ ਜਾਵੇਗੀ। ਗਿਆਰਾਂ ਸਤੰਬਰ ਦੀ ਸ਼ਾਮ ਦੇ ਪੰਜ ਵਜੇ ਤੱਕ ਵੀ ਉਹ ਕੁੜੀ ਜ਼ਿੰਦਗੀ ਦੀ ਜੰਗ ਲੜ ਰਹੀ ਸੀ ਤੇ ਸਾਹ ਉਸ ਦੇ ਇਦਾਂ ਹੀ ਚੱਲ ਰਹੇ ਸਨ। ਉਸ ਨੂੰ ਬਹੁਤ ਸਾਰੇ ਅਰਦਾਸਾਂ ਦੀ ਜ਼ਰੂਰਤ ਹੈ। ਉਹ ਕੁੜੀ ਦਿੱਲੀ ਦੀ ਨਿਰਭੈ ਵਾਲੀ ਘਟਨਾ ਤੋਂ ਘੱਟ ਨਹੀਂ ਸੀ, ਕਿਉਂਕਿ ਉਸ ਦੇ ਨਾਲ ਵੀ ਕੁਝ ਅਜਿਹਾ ਹੀ ਹੋਇਆ, ਜੇਕਰ ਉਸ ਤੋਂ ਜ਼ਿਆਦਾ ਕਹੀਏ ਤਾਂ ਘੱਟ ਨਹੀਂ ਹੋਵੇਗਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਅੱਜ ਦੀ ਜੋ ਸੱਚੀ ਘਟਨਾ ਹੈ ਜੋ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਹੈ ਮਹਾਰਾਸ਼ਟਰ ਦੇ ਪੁਣੇ ਸ਼ਹਿਰ ਦੀ। ਦਰਅਸਲ ਇੱਥੇ ਦਾ ਇੱਕ ਥਾਣਾ ਹੈ ਬਨਵਾੜੀ ਅਤੇ ਇਸੇ ਥਾਣੇ ਦੇ ਏਰੀਏ 'ਚ ਰਹਿਣ ਵਾਲੀ ਇੱਕ ਕੁੜੀ ਜਿਸ ਦੀ ਉਮਰ ਪੰਦਰਾਂ ਸਾਲ ਹੈ, ਉਸ ਦੇ ਮਾਤਾ-ਪਿਤਾ ਕਿਸੇ ਨਰਸਰੀ 'ਚ ਕੰਮ ਕਰਦੇ ਨੇ। ਇਹ ਇਕੱਤੀ ਅਗਸਤ ਦੀ ਰਾਤ ਨੂੰ ਦਸ ਵਜੇ ਦੀ ਵਾਰਦਾਤ ਹੈ। ਇਹ ਕੁੜੀ ਆਪਣੇ ਦੋਸਤ ਨੂੰ ਮਿਲਣ ਦੇ ਲਈ ਪੁਣੇ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਜਾਂਦੀ ਹੈ। ਉੱਥੇ ਜਾ ਕੇ ਉਸ ਮੁੰਡੇ ਦਾ ਇੰਤਜ਼ਾਰ ਕਰਦੀ ਹੈ। ਰਾਤ ਦੇ ਦਸ ਵੱਜ ਚੁੱਕੇ ਸੀ ਪਰ ਉਸ ਦਾ ਦੋਸਤ ਨਹੀਂ ਆਇਆ, ਜਿਸ ਦੇ ਕਾਰਨ ਉਹ ਪਰੇਸ਼ਾਨ ਹੋ ਜਾਂਦੀ ਹੈ। ਅਚਾਨਕ ਹੀ ਆਟੋ ਵਾਲੇ ਦੀ ਨਜ਼ਰ ਉਸ ਕੁੜੀ ਤੇ ਪੈਂਦੀ ਹੈ ਤੇ ਜਿਵੇਂ ਹੀ ਆਟੋ ਵਾਲੇ ਦੀ ਨਜ਼ਰ ਪੈਂਦੀ ਹੈ, ਆਟੋ ਵਾਲਾ ਉਸ ਨੂੰ ਪੁੱਛਦਾ ਹੈ ਕਿ ਤੁਸੀਂ ਕਿਉਂ ਰੋ ਰਹੇ ਹੋ, ਕਿਉਂ ਪਰੇਸ਼ਾਨ ਹੋ, ਕੀ ਮੈਂ ਕੋਈ ਤੁਹਾਡੀ ਮਦਦ ਕਰ ਸਕਦਾ ਹਾਂ? ਤੇ ਕੁੜੀ ਨੂੰ ਇੱਕ ਸਹਾਰੇ ਦੀ ਜ਼ਰੂਰਤ ਸੀ। ਉਸ ਨੂੰ ਲੱਗਿਆ ਕਿ ਇਹ ਜਿਹੜਾ ਵਿਅਕਤੀ ਹੈ ਜਿਸ ਦੀ ਉਮਰ ਲਗਭਗ ਬੱਤੀ ਸਾਲ ਦੀ ਸੀ। ਕੁੜੀ ਨੇ ਆਪਣੀ ਸਾਰੀ ਕਹਾਣੀ ਉਸ ਨੂੰ ਸੁਣਾ ਦਿੱਤੀ ਤੇ ਕਿਹਾ ਕਿ ਉਹ ਆਪਣੇ ਘਰ ਵਾਲਿਆਂ ਦੀ ਬਿਨਾਂ ਮਰਜ਼ੀ ਤੋਂ ਇੱਥੇ ਰੇਲਵੇ ਸਟੇਸ਼ਨ ਤੇ ਆਪਣੇ ਦੋਸਤ ਨੂੰ ਮਿਲਣ ਦੇ ਲਈ ਆਈ ਹੈ, ਪਰ ਦੋਸਤ ਨਹੀਂ ਆਇਆ, ਇਸ ਲਈ ਉਹ ਪਰੇਸ਼ਾਨ ਹੈ। ਇੰਨਾ ਸੁਣਨ ਤੋਂ ਬਾਅਦ ਉਹ ਆਟੋ ਵਾਲਾ ਉੱਥੋਂ ਚਲਿਆ ਜਾਂਦਾ ਹੈ ਤਾਂ ਕਰੀਬ ਦਸ ਤੋਂ ਪੰਦਰਾਂ ਮਿੰਟ ਤੋਂ ਬਾਅਦ ਫਿਰ ਵਾਪਸ ਆਉਂਦਾ ਹੈ। ਉਸਨੇ ਕਿਹਾ ਕਿ ਜਿਸ ਦਾ ਤੂੰ ਇੰਤਜ਼ਾਰ ਕਰ ਰਹੀ ਹੈ, ਦਰਅਸਲ ਉਹ ਵਿਅਕਤੀ ਬਾਹਰ ਖੜਿਆ ਹੈ ਤੇ ਉਹ ਇੱਥੇ ਆਉਣਾ ਨਹੀਂ ਚਾਹੁੰਦਾ। ਉਸ ਨੂੰ ਅਫਸੋਸ ਹੈ ਇਸ ਗੱਲ ਤੇ ਕਿ ਉਹ ਲੇਟ ਹੋ ਗਿਆ, ਇਸ ਲਈ ਮੇਰੇ ਨਾਲ ਚੱਲੋ ਤੇ ਮੈਂ ਤੁਹਾਨੂੰ ਉਸ ਨਾਲ ਮਿਲਾ ਦਵਾਂਗਾ। ਕੁੜੀ ਕਿਉਂਕਿ ਰੋ ਰਹੀ ਸੀ ਬਹੁਤ ਦੇਰ ਤੋਂ, ਉਸ ਦੇ ਕੋਲ ਨਾ ਤਾਂ ਪੀਣ ਦੇ ਲਈ ਪਾਣੀ ਸੀ। ਉਸ ਆਟੋ ਡਰਾਈਵਰ ਨੇ ਉਸ ਕੁੜੀ ਨੂੰ ਬੋਤਲ ਦਿੱਤੀ ਤੇ ਉਸ ਨੇ ਉਸ ਦਾ ਪਾਣੀ ਪੀ ਲਿਆ। ਦੋਵੇਂ ਨਾਲ-ਨਾਲ ਬਾਹਰ ਜਾ ਰਹੇ ਸੀ ਤਾਂ ਅਚਾਨਕ ਕੁੜੀ ਨੂੰ ਚੱਕਰ ਆਉਣ ਲੱਗ ਜਾਂਦੇ ਨੇ ਤੇ ਉਹ ਬੇਹੋਸ਼ ਹੋ ਕੇ ਇਸ ਤੋਂ ਪਹਿਲਾਂ ਡਿੱਗਦੀ ਤਾਂ ਉਹ ਵਿਅਕਤੀ ਉਸ ਨੂੰ ਆਟੋ ਤੱਕ ਲੈ ਕੇ ਪਹੁੰਚ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਕੁੜੀ ਨੂੰ ਜੰਗਲ ਦੇ ਵੱਲ ਲੈ ਜਾਂਦਾ ਹੈ। ਉੱਥੇ ਲੈ ਜਾਣ ਤੋਂ ਬਾਅਦ ਉਸ ਕੁੜੀ ਦੇ ਨਾਲ ਬਲਤਕਾਰ ਕਰਦਾ ਹੈ। ਕਈ ਘੰਟਿਆਂ ਤੱਕ ਉਸ ਨੂੰ ਆਪਣੇ ਨਾਲ ਰੱਖਦਾ ਹੈ। ਉਹ ਪੰਦਰਾਂ ਸਾਲ ਦੀ ਕੁੜੀ, ਉਸ ਨੂੰ ਹੋਸ਼ ਨਹੀਂ ਸੀ ਕਿਉਂਕਿ ਉਹ ਨਸ਼ੇ ਵਿੱਚ ਸੀ। ਉਸ ਨੂੰ ਪਾਣੀ ਦੇ ਵਿੱਚ ਮਿਲਾ ਕੇ ਕੋਈ ਨਸ਼ੀਲਾ ਪਦਾਰਥ ਪਿਲਾਇਆ ਗਿਆ ਸੀ। ਉਸ ਤੋਂ ਬਾਅਦ ਦੋ ਜਾਂ ਤਿੰਨ ਘੰਟੇ ਲੰਘ ਜਾਂਦੇ ਨੇ। ਉਹ ਆਟੋ ਡਰਾਈਵਰ ਇੱਕ ਹੋਟਲ ਦੇ ਵਿੱਚ ਲੈ ਕੇ ਜਾਂਦਾ ਹੈ। ਉੱਥੇ ਇੱਕ ਛੋਟਾ ਜਿਹਾ ਹੋਟਲ ਹੁੰਦਾ ਹੈ। ਉਸ ਹੋਟਲ ਦੇ ਵਿੱਚ ਜਦੋਂ ਲੈ ਕੇ ਜਾਂਦਾ ਹੈ ਤਾਂ ਉੱਥੇ ਪਹਿਲਾਂ ਤੋਂ ਹੀ ਕੁਝ ਹੋਰ ਵਿਅਕਤੀ ਉੱਥੇ ਇੰਤਜ਼ਾਰ ਕਰ ਰਹੇ ਸੀ। ਕੁੜੀ ਕਮਰੇ 'ਚ ਜਾਂਦੀ ਹੈ। ਇਕੱਤੀ ਅਗਸਤ ਦੀ ਰਾਤ ਦਸ ਵਜੇ ਇਹ ਕਹਾਣੀ ਸ਼ੁਰੂ ਹੁੰਦੀ ਹੈ ਤੇ ਹੋਟਲ ਵਿੱਚ ਜਾਣ ਤੋਂ ਬਾਅਦ, ਕਮਰੇ ਵਿੱਚ ਜਾਣ ਤੋਂ ਬਾਅਦ ਉਸ ਕੁੜੀ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ ਤੇ ਉਸ ਕੁੜੀ ਦੇ ਪੂਰੇ ਕੱਪੜੇ ਉਤਾਰ ਦਿੱਤੇ ਜਾਂਦੇ ਨੇ, ਮਤਲਬ ਕਿ ਉਸ ਦੇ ਤਨ ਤੇ ਇੱਕ ਵੀ ਕੱਪੜਾ ਨਹੀਂ ਸੀ। ਹੁਣ ਉਸ ਕੁੜੀ ਨੂੰ ਸ਼ਰਮ ਆ ਰਹੀ ਸੀ, ਉਤੋਂ ਪਰੇਸ਼ਾਨ ਹੈ ਤੇ ਉਸ ਦੇ ਨਾਲ ਪਹਿਲਾਂ ਹੀ ਬਲਤਕਾਰ ਹੋ ਚੁੱਕਿਆ ਹੈ। ਹੌਲੀ-ਹੌਲੀ ਉਸ ਨੂੰ ਹੋਸ਼ ਆਉਂਦਾ ਹੈ, ਜਦੋਂ ਤੱਕ ਉਸ ਦੇ ਨਾਲ ਲਗਭਗ ਤੇਰਾਂ ਤੋਂ ਚੌਦਾਂ ਵਿਅਕਤੀਆਂ ਬਾਰੀ-ਬਾਰੀ ਉਸ ਦਾ ਰੇਪ ਕਰ ਚੁੱਕੇ ਸੀ। ਦਿਨ ਚੜ੍ਹ ਜਾਂਦਾ ਹੈ ਤੇ ਪੂਰੇ ਦਿਨ ਇਹ ਕੰਮ ਚੱਲਦਾ ਰਹਿੰਦਾ ਹੈ। ਇੱਕ ਤੋਂ ਬਾਅਦ ਇੱਕ ਵਿਅਕਤੀ ਆਉਂਦਾ ਰਹਿੰਦਾ ਹੈ ਤੇ ਇਹ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ ਹੈ। ਸ਼ਾਮ ਹੋ ਜਾਂਦੀ ਹੈ। ਇਸ ਕਮਰੇ ਵਿੱਚ ਉਹ ਕੁੜੀ ਲਗਭਗ ਚੌਵੀ ਘੰਟੇ ਰਹਿੰਦੀ ਹੈ। ਉਹ ਚੌਦਾਂ ਵਿਅਕਤੀ ਚੌਵੀ ਘੰਟੇ ਉਸ ਦੇ ਨਾਲ ਬਲਤਕਾਰ ਤੇ ਬਲਤਕਾਰ ਕਰਦੇ ਰਹਿੰਦੇ ਨੇ। ਉਹ ਭੁੱਖ ਤੇ ਪਿਆਸ ਤੋਂ ਤੜਫਦੀ ਰਹਿੰਦੀ ਹੈ। ਉਹ ਕਈ ਵਾਰ ਕਹਿੰਦੀ ਹੈ ਕਿ ਮੈਨੂੰ ਖਾਣ ਦੇ ਲਈ ਕੁਝ ਦੇ ਦੇਵੋ, ਮੈਨੂੰ ਪੀਣ ਦੇ ਲਈ ਪਾਣੀ ਦੇ ਦੇਵੋ, ਪਰ ਕੋਈ ਵੀ ਉਸ ਦੀ ਗੱਲ ਨਹੀਂ ਸੁਣਦਾ, ਉਸ ਦੀ ਕੋਈ ਚੀਕ ਨਹੀਂ ਸੁਣਦਾ। ਹੋਟਲ ਤੋਂ ਬਾਹਰ ਉਸ ਕੁੜੀ ਦੀਆਂ ਚੀਕਾਂ ਦੀਆਂ ਆਵਾਜ਼ਾਂ ਜਾ ਰਹੀਆਂ ਸੀ, ਪਰ ਪਤਾ ਨਹੀਂ ਕਿਉਂ ਹੋਟਲ ਵਾਲੇ ਜਾਂ ਫਿਰ ਉਸ ਦੇ ਆਸ-ਪਾਸ ਕੋਈ ਵੀ ਵਿਅਕਤੀ ਉਸ ਦੀ ਚੀਕਾਂ ਕਿਉਂ ਨਹੀਂ ਸੁਣਦੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਕੁੜੀ ਨੂੰ ਬਾਰ-ਬਾਰ ਇੰਜੈਕਸ਼ਨ ਲਗਾਏ ਜਾ ਰਹੇ ਸੀ, ਨਸ਼ੀਲੀਆਂ ਚੀਜ਼ਾਂ ਦਿੱਤੀਆਂ ਜਾ ਰਹੀਆਂ ਸੀ, ਜਿਸ ਦੇ ਕਾਰਨ ਰੌਲਾ ਨਾ ਪੈ ਸਕੇ। ਇਸ ਦੇ ਚਲਦਿਆਂ ਹੀ ਉਹ ਕੁੜੀ ਬਾਰ-ਬਾਰ ਮਿੰਨਤਾਂ ਕਰਦੀ ਰਹੀ, ਮਾਫੀ ਮੰਗਦੀ ਰਹੀ ਉਹਨਾਂ ਤੋਂ ਤੇ ਬਚਾਉਣ ਦੀ ਗੁਹਾਰ ਲਗਾਉਂਦੀ ਰਹੀ। ਇਹਨਾਂ ਚੌਦਾਂ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਨੂੰ ਦਇਆ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਵਿਅਕਤੀ ਉਸ ਕੁੜੀ ਨੂੰ ਨਾਲ ਲੈ ਜਾ ਕੇ ਮੁੰਬਈ ਦੇ ਰੇਲਵੇ ਸਟੇਸ਼ਨ ਤੇ ਛੱਡ ਦਿੰਦਾ ਹੈ। ਹੁਣ ਇਹ ਆਰੋਪੀ ਚੌਦਾਂ ਦੇ ਚੌਦਾਂ ਫਰਾਰ ਹੋ ਚੁੱਕੇ ਸੀ। ਉਹਨਾਂ ਨੇ ਸੋਚਿਆ ਕਿ ਸ਼ਾਇਦ ਉਹ ਲੜਕੀ ਹੁਣ ਚਲੀ ਜਾਵੇਗੀ। ਕੁੜੀ ਨੂੰ ਰੇਲਵੇ ਸਟੇਸ਼ਨ ਛੱਡਣ ਤੋਂ ਬਾਅਦ ਉੱਥੇ ਦੋ ਸਫਾਈ ਕਰਮਚਾਰੀ ਮਿਲਦੇ ਨੇ। ਉਹ ਦੋ ਕਰਮਚਾਰੀ ਉਸ ਕੁੜੀ ਦੀ ਹਾਲਤ ਦੇਖਣ ਤੋਂ ਬਾਅਦ ਉਹ ਉਸ ਦੇ ਨਾਲ ਬਲਾਤਕਾਰ ਕਰਦੇ ਨੇ। ਮਤਲਬ ਕਿ ਹਲੇ ਉਹ ਉਹਨਾਂ ਚੌਦਾਂ ਵਿਅਕਤੀਆਂ ਤੋਂ ਬਚੀ ਸੀ ਤੇ ਉਸ ਤੋਂ ਬਾਅਦ ਦੋ ਸਫਾਈ ਕਰਮਚਾਰੀਆਂ ਨੇ ਵੀ ਉਸ ਦੇ ਨਾਲ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦੇ ਦਿੱਤਾ। ਸਟੇਸ਼ਨ ਦੇ ਸਫਾਈ ਕਰਮਚਾਰੀਆਂ ਨੇ ਉਸ ਕੁੜੀ ਦੇ ਨਾਲ ਬਲਾਤਕਾਰ ਕਰਨ ਤੋਂ ਬਾਅਦ ਆਪਣੇ ਕੋਲ ਕਾਫੀ ਸਮੇਂ ਤੱਕ ਰੱਖਿਆ, ਇੱਕ ਅਜਿਹੀ ਟ੍ਰੇਨ ਦੇ ਵਿੱਚ ਬਿਠਾ ਦਿੱਤਾ ਜਿਹੜੀ ਉਸ ਟ੍ਰੇਨ ਦੀ ਦਿਸ਼ਾ ਸੀ ਉਹ ਉੱਤਰ ਦੇ ਵੱਲ ਜਾ ਰਹੀ ਸੀ। ਕਈ ਕਿਲੋਮੀਟਰ ਦਾ ਸਫ਼ਰ ਕਰਦੇ ਕਰਦੇ ਕੁੜੀ ਚੰਡੀਗੜ੍ਹ ਪਹੁੰਚ ਜਾਂਦੀ ਹੈ। ਇੱਕ ਖੂੰਜੇ 'ਚ ਡਰੀ ਹੋਈ, ਘਬਰਾਈ ਹੋਈ ਬੈਠੀ ਰਹਿੰਦੀ ਹੈ। ਇਸ ਦੇ ਚਲਦਿਆਂ ਬਹੁਤ ਲੋਕ ਆਉਂਦੇ ਜਾਂਦੇ ਨੇ, ਪਰ ਕਿਸੇ ਵੀ ਵਿਅਕਤੀ ਦੀ ਨਜ਼ਰ ਉਸ ਕੁੜੀ ਵੱਲ ਨਹੀਂ ਜਾਂਦੀ। ਉਹ ਬਹੁਤ ਵੱਡੀ ਪਰੇਸ਼ਾਨੀ ਦੇ ਵਿੱਚ ਚੱਲ ਰਹੀ ਸੀ। ਉਸ ਦੀ ਪਰੇਸ਼ਾਨੀ ਕਿਸੇ ਨੂੰ ਵੀ ਦਿਖਾਈ ਨਹੀਂ ਦਿੱਤੀ। ਇਹ ਵੀ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਅਠਤਾਲੀ ਘੰਟਿਆਂ ਤੋਂ ਜ਼ਿਆਦਾ ਉਸ ਦੇ ਨਾਲ ਚੌਦਾਂ ਅਲੱਗ ਵਿਅਕਤੀਆਂ ਨੇ, ਦੋ ਸਫਾਈ ਕਰਮਚਾਰੀਆਂ ਨੇ ਬਲਾਤਕਾਰ ਕੀਤਾ ਸੀ। ਉਸ ਦੇ ਨਾਲ ਇੰਨੀ ਦਰਿੰਦਗੀ ਹੋਈ ਸੀ, ਪਤਾ ਨਹੀਂ ਕਿਉਂ ਉਸ ਵੱਲ ਕਿਸੇ ਦੀ ਵੀ ਨਜ਼ਰ ਨਹੀਂ ਜਾ ਰਹੀ ਸੀ। ਜਿਵੇਂ ਹੀ ਟ੍ਰੇਨ ਚੰਡੀਗੜ੍ਹ ਜਾ ਕੇ ਰੁਕਦੀ ਹੈ, ਇੱਕ ਜੀ ਆਰ ਪੀ ਦਾ ਪੁਲਿਸ ਕਰਮਚਾਰੀ ਉਧਰੋਂ ਨਿਕਲ ਰਿਹਾ ਸੀ। ਅਚਾਨਕ ਹੀ ਉਸ ਕੁੜੀ ਨੂੰ ਦੇਖ ਕੇ ਸਮਝ ਜਾਂਦਾ ਹੈ ਕਿ ਕੁਝ ਤਾਂ ਗੜਬੜ ਹੋਈ ਹੈ। ਇਸ ਦੇ ਨਾਲ ਉਹ ਉਸ ਕੁੜੀ ਨੂੰ ਕਹਿੰਦਾ ਹੈ ਕਿ ਤੁਸੀਂ ਪਰੇਸ਼ਾਨ ਹੋ, ਮੈਂ ਤੇਰੀ ਕੁਝ ਮਦਦ ਕਰ ਸਕਦਾ ਹਾਂ। ਪਰ ਉਹ ਕੁੜੀ ਪੁਰਸ਼ ਜਾਤੀ ਤੋਂ ਇੰਨੀ ਡਰੀ ਹੋਈ ਸੀ, ਘਬਰਾਈ ਹੋਈ ਸੀ, ਕਿਉਂਕਿ ਵਰਦੀ ਵਿੱਚ ਇੱਕ ਆਦਮੀ ਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਹ ਵੀ ਇਸ ਨੂੰ ਲੈ ਜਾ ਕੇ ਉਸ ਦੇ ਨਾਲ ਬਲਾਤਕਾਰ ਕਰੇਗਾ। ਉਹ ਕੁੜੀ ਚੰਡੀਗੜ੍ਹ ਉਤਰ ਜਾਂਦੀ ਹੈ, ਕਿਉਂਕਿ ਉਸ ਟ੍ਰੇਨ ਦਾ ਆਖਰੀ ਸਟਾਪ ਜੋ ਸੀ ਉਹ ਚੰਡੀਗੜ੍ਹ ਹੀ ਸੀ। ਹੁਣ ਉਹ ਰੇਲਵੇ ਸਟੇਸ਼ਨ ਤੇ ਉਤਰ ਜਾਂਦੀ ਹੈ, ਡਰੀ ਤੇ ਘਬਰਾਈ ਇੱਕ ਜਗ੍ਹਾ ਤੇ ਬੈਠੀ ਹੁੰਦੀ ਹੈ। ਪਰ ਉਹ ਪੁਲਿਸ ਵਾਲਾ ਬਹੁਤ ਹੀ ਵਧੀਆ ਇਨਸਾਨ ਸੀ। ਉਸਨੇ ਸੀ ਡਬਲਿਊ ਸੀ ਮਤਲਬ ਚਾਈਲਡ ਵੈਲਫੇਅਰ ਕਮੇਟੀ ਦੇ ਨਾਲ ਸੰਪਰਕ ਕੀਤਾ। ਉੱਥੋਂ ਇੱਕ ਮਹਿਲਾ ਅਧਿਕਾਰੀ ਤਤਕਾਲ ਮੌਕੇ ਤੇ ਪਹੁੰਚੀ, ਉਸ ਕੁੜੀ ਨੂੰ ਖਾਣਾ ਖਵਾਇਆ, ਉਸ ਨੂੰ ਆਪਣੇ ਕੋਲ ਬਿਠਾਇਆ ਤੇ ਘੰਟਿਆਂ ਤੱਕ ਉਸ ਦੇ ਨਾਲ ਪਿਆਰ ਦੇ ਨਾਲ ਗੱਲਾਂ ਕੀਤੀਆਂ। ਉਸ ਨੂੰ ਪਿਆਰ ਕਰਦੀ ਰਹੀ, ਪਲੋਸਦੀ ਰਹੀ। ਇੱਕ ਮਾਂ ਦੀ ਮਮਤਾ ਦੇ ਨਾਲ ਉਸ ਮਹਿਲਾ ਅਧਿਕਾਰੀ ਨੇ ਉਸ ਕੁੜੀ ਦਾ ਕੁਝ ਹੀ ਘੰਟਿਆਂ 'ਚ ਦਿਲ ਜਿੱਤ ਲਿਆ। ਦਿਲ ਜਿੱਤਣ ਤੋਂ ਬਾਅਦ ਉਸ ਕੁੜੀ ਨੇ ਆਪਣੇ ਆਪ ਸਾਰੀ ਗੱਲ ਦੱਸੀ, ਪੂਰੀ ਕਹਾਣੀ, ਘਰ ਤੋਂ ਨਿਕਲਣ ਤੋਂ ਲੈ ਕੇ ਤੇ ਚੰਡੀਗੜ੍ਹ ਪਹੁੰਚਣ ਤੱਕ ਦਾ ਇੱਕ ਇੱਕ ਵਾਕਿਆ ਜਦੋਂ ਦੱਸਿਆ ਤਾਂ ਮਹਿਲਾ ਅਧਿਕਾਰੀ ਦਾ ਸੁਣਨ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੋ ਗਿਆ ਤੇ ਨਾਲ ਹੀ ਜੋ ਅਧਿਕਾਰੀ ਪੁਲਿਸ ਵਾਲਾ ਸੀ ਤੇ ਇਹ ਕਹਾਣੀ ਸੁਣਨ ਤੋਂ ਬਾਅਦ ਰੋ ਕੇ ਉਸ ਦਾ ਵੀ ਬੁਰਾ ਹਾਲ ਹੋ ਗਿਆ। ਗੱਲ ਰੋਣ ਵਾਲੀ ਵੀ ਸੀ ਕਿ ਕਿਸੇ ਦੀ ਧੀ ਦੇ ਨਾਲ, ਕਿਸੇ ਵੀ ਭੈਣ ਦੇ ਨਾਲ ਇੰਨੀ ਭਿਆਨਕ ਵਾਰਦਾਤ ਹੁੰਦੀ ਹੈ ਤਾਂ ਸ਼ਾਇਦ ਹੰਝੂਆਂ ਤੋਂ ਇਲਾਵਾ ਕੁਝ ਨਹੀਂ ਨਿਕਲੇਗਾ ਹੀ ਨਹੀਂ। ਨਿਕਲਣਗੀਆਂ ਤਾਂ ਹੁਣ ਦਰਿੰਦਿਆਂ ਦੇ ਲਈ ਬਦਦੁਆਵਾਂ ਜਾਂ ਫਿਰ ਸਖਤ ਤੋਂ ਸਖਤ ਕਾਨੂੰਨ ਦੀ ਕਾਰਵਾਈ ਦੀ ਗੁਹਾਰ ਨਿਕਲੇਗੀ। ਉਧਰ ਜਦੋਂ ਕੁੜੀ ਆਪਣੇ ਘਰ ਤੋਂ ਅਚਾਨਕ ਹੀ ਗਾਇਬ ਹੋ ਜਾਂਦੀ ਹੈ ਤੇ ਉਸ ਦੇ ਮਾਤਾ-ਪਿਤਾ, ਜਿਹੜੇ ਕਿ ਬਹੁਤ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀ, ਉਹਨਾਂ ਨੇ ਉੱਥੇ ਹੀ ਬਨਵਾੜੀ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਆਪਣੀ ਧੀ ਦੀ ਗੁੰਮਸ਼ੁਦਾ ਦੀ ਕੰਪਲੇਂਟ ਦਰਜ ਕਰਵਾਈ। ਪਰ ਪੁਲਿਸ ਇੱਥੇ ਵੀ ਬਹੁਤ ਵਧੀਆ ਸੀ। ਬਨਵਾੜੀ ਥਾਣੇ ਦੀ ਪੁਲਿਸ ਨੇ ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਅਤੇ ਹੌਲੀ-ਹੌਲੀ ਉਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਉਸ ਦਾ ਜਿਹੜਾ ਮੋਬਾਈਲ ਨੰਬਰ ਸੀ, ਉਸ ਦੀ ਪੂਰੀ ਡਿਟੇਲ ਕਢਵਾਈ। ਉਸ ਇਲਾਕੇ ਦੇ ਜਿੰਨੇ ਵੀ ਸੀਸੀਟੀਵੀ ਕੈਮਰੇ ਸੀ, ਉਸ ਦੇ ਬਾਰੇ 'ਚ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਕੁੜੀ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਤੇ ਪਤਾ ਲੱਗਦਾ ਹੈ ਤਾਂ ਉਸ ਤੋਂ ਬਾਅਦ ਪੁਲਿਸ ਨੇ ਬੜੇ ਹੀ ਗੰਭੀਰਤਾ, ਬਹੁਤ ਹੀ ਨਰਮ ਸੁਭਾਅ ਦੇ ਨਾਲ ਇਸ ਮਾਮਲੇ ਦੀ ਜਾਂਚ ਕੀਤੀ। ਮਤਲਬ ਕਿ ਇਸ ਕਹਾਣੀ ਦੇ ਵਿੱਚ ਪੁਲਿਸ ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ, ਉਹ ਘੱਟ ਹੈ। ਜਿਵੇਂ ਹੀ ਚੰਡੀਗੜ੍ਹ ਦੀ ਪੁਲਿਸ ਬਨਵਾੜੀ ਪੁਲਿਸ ਦੇ ਨਾਲ ਕੰਟੈਕਟ ਕਰਦੀ ਹੈ, ਤਾਂ ਉਸ ਤੋਂ ਬਾਅਦ ਉਸ ਕੁੜੀ ਨੂੰ ਹਵਾਈ ਜਹਾਜ਼ ਦੀ ਮਦਦ ਦੇ ਨਾਲ ਮੁੰਬਈ ਲਿਜਾਇਆ ਜਾਂਦਾ ਹੈ। ਮੁੰਬਈ ਲਿਜਾਣ ਤੋਂ ਬਾਅਦ ਉਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ। ਜਿੰਨਾ ਵੀ ਸਟਾਫ ਹੈ, ਟੋਟਲ ਮਹਿਲਾ ਸਟਾਫ ਹੀ ਉਸ ਕੁੜੀ ਦੇ ਇਲਾਜ ਦੇ ਲਈ ਉਸ ਦੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਨ ਦੇ ਵਿੱਚ ਲੱਗਿਆ ਹੋਇਆ ਹੈ, ਕਿਉਂਕਿ ਉਹ ਕੁੜੀ ਪੁਰਸ਼ ਜਾਤੀ ਨਾਮ ਤੋਂ ਡਰੀ ਹੋਈ ਹੈ, ਘਬਰਾਈ ਹੋਈ ਹੈ। ਤੇ ਉਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਤੇ ਸੌ ਤੋਂ ਜ਼ਿਆਦਾ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਗਿਆ ਤੇ ਖੰਗਾਲਣ ਤੋਂ ਬਾਅਦ ਆਖਰਕਾਰ ਉਹਨਾਂ ਦੇ ਰੇਲਵੇ ਸਟੇਸ਼ਨ ਤੋਂ ਇੱਕ ਆਟੋ ਜਾਂਦਾ ਹੋਇਆ ਮਿਲਦਾ ਹੈ। ਉਸ ਦੇ ਵਿੱਚ ਹੀ ਉਹ ਕੁੜੀ ਸੀ। ਉਸ ਆਟੋ ਦਾ ਨੰਬਰ ਸੀਸੀਟੀਵੀ ਵਿੱਚ ਕੈਦ ਹੋ ਜਾਂਦਾ ਹੈ। ਪੁਲਿਸ ਨੇ ਉਸ ਆਰੋਪੀ ਨੂੰ, ਜਿਸ ਦੀ ਉਮਰ ਲਗਭਗ ਇਕੱਤੀ ਤੋਂ ਬੱਤੀ ਸਾਲ ਦੀ ਸੀ, ਉਸ ਨੂੰ ਗ੍ਰਿਫਤਾਰ ਕੀਤਾ। ਇੱਕ ਇੱਕ ਕਰਕੇ ਜਿੰਨੇ ਵੀ ਵਿਅਕਤੀ ਸੀ, ਪਹਿਲਾਂ ਤਾਂ ਉਹਨਾਂ ਚੌਦਾਂ ਜਣਿਆਂ ਨੂੰ ਫੜਿਆ। ਜਿਵੇਂ ਇਸ ਕੁੜੀ ਨੇ ਆਪਣਾ ਬਿਆਨ ਦਿੱਤਾ ਸੀ, ਰੇਲਵੇ ਸਟੇਸ਼ਨ ਦੇ ਉਹਨਾਂ ਤੋਂ ਪੁਲਿਸ ਕਰਮਚਾਰੀਆਂ ਨੂੰ ਵੀ ਫੜਿਆ। ਲਗਭਗ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਸੋਲਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜੋ ਇਸ ਕੇਸ ਦੇ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਨੇ। ਮੁੰਬਈ ਪੁਲਿਸ ਦੀ ਗੁਹਾਰ ਸੀ ਕਿ ਇਸ ਮਾਮਲੇ ਨੂੰ ਫਸਟ ਟੈਗ ਕੋਰਟ 'ਚ ਚਲਾਇਆ ਜਾਵੇ, ਕਿਉਂਕਿ ਅਗਲੇ ਦਸ ਤੋਂ ਪੰਦਰਾਂ ਦਿਨਾਂ 'ਚ ਜਾਂ ਫਿਰ ਲਗਭਗ ਇੱਕ ਮਹੀਨੇ 'ਚ ਇਸ ਕੇਸ ਦਾ ਫੈਸਲਾ ਆਉਣਾ ਚਾਹੀਦਾ ਹੈ। ਜਿੰਨੇ ਵੀ ਆਰੋਪੀ ਨੇ, ਜਿੰਨੇ ਵੀ ਦਰਿੰਦੇ ਨੇ, ਸਾਰਿਆਂ ਨੂੰ ਫਾਂਸੀ ਦੀ ਸਜ਼ਾ ਘੱਟੋ ਘੱਟ ਹੋਣੀ ਚਾਹੀਦੀ ਹੈ। ਮੈਂ ਸਲੂਟ ਕਰਦਾ ਹਾਂ ਉਸ ਪੁਲਿਸ ਨੂੰ ਜਿਹੜਾ ਜੀਆਰਪੀ ਪੁਲਿਸ ਦਾ ਸਿਪਾਹੀ ਸੀ, ਤੇ ਮੈਂ ਸਲੂਟ ਕਰਦਾ ਹਾਂ ਉਸ ਮਹਿਲਾ ਨੂੰ ਜਿਸ ਨੇ ਇਸ ਕੁੜੀ ਦਾ ਦਿਲ ਜਿੱਤਿਆ, ਜਿਨ੍ਹਾਂ ਵਿਅਕਤੀਆਂ ਨੇ ਉਸ ਕੁੜੀ ਨੂੰ ਹਸਪੀਟਲ ਵਿੱਚ ਪਹੁੰਚਾਇਆ, ਤੇ ਮੈਂ ਸਲੂਟ ਕਰਦਾ ਹਾਂ ਉਸ ਪੁਲਿਸ ਨੂੰ ਜਿਸ ਨੇ ਮਹਿਜ਼ ਛੇ ਤੋਂ ਸੱਤ ਦਿਨਾਂ ਦੇ ਵਿੱਚ ਇਸ ਕੇਸ ਨੂੰ ਖੋਲ੍ਹ ਕੇ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ। ਤੁਹਾਨੂੰ ਇਹ ਕਹਾਣੀ ਜ਼ਿਆਦਾ ਨਿਊਜ਼ ਚੈਨਲਾਂ ਤੇ ਦੇਖਣ ਨੂੰ ਨਹੀਂ ਮਿਲੇਗੀ, ਕਿਉਂਕਿ ਮੀਡੀਆ ਦੀ ਜੋ ਜ਼ਿੰਮੇਵਾਰੀ ਹੁੰਦੀ ਹੈ, ਉਹ ਘੱਟ ਪੂਰੀਆਂ ਕਰ ਰਹੀਆਂ ਨੇ। ਵਾਕਿਆ ਹੀ ਇਸ ਖਬਰ ਨੂੰ ਉਠਾਉਣ ਦੀ ਜ਼ਰੂਰਤ ਸੀ, ਲੋਕਾਂ ਨੂੰ ਸੁਚੇਤ ਤੇ ਜਾਗਰੂਕ ਕਰਨ ਦੀ ਲੋੜ ਸੀ, ਉਸ ਕੁੜੀ ਨੂੰ ਇਨਸਾਫ ਦਿਵਾਉਣ ਦੀ ਲੋੜ ਸੀ, ਜੋ ਸ਼ਾਇਦ ਮੀਡੀਆ ਇਸ ਮਾਮਲੇ ਦੇ ਵਿੱਚ ਦਿਲਚਸਪੀ ਨਹੀਂ ਦਿਖਾ ਰਹੀ। ਇਸ ਕਹਾਣੀ ਨੂੰ ਸੁਣਾਉਣ ਦਾ ਮਤਲਬ ਕਿਸੇ ਨੂੰ ਦਿਲ ਦੁਖਾਉਣਾ ਨਹੀਂ ਹੈ, ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਬਲਕਿ ਤੁਹਾਨੂੰ ਸੁਚੇਤ ਕਰਨਾ ਹੈ, ਤੁਹਾਨੂੰ ਜਾਗਰੂਕ ਕਰਨਾ ਹੈ। ਸੋ ਦੋਸਤੋ, ਤੁਸੀਂ ਜਿੱਥੇ ਵੀ ਰਹੋ, ਆਪਣਾ ਧਿਆਨ ਰੱਖੋ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਤੇ ਦੱਸਿਓ ਕਿ ਇਹਨਾਂ ਦਰਿੰਦਿਆਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਮਿਲਦੇ ਹਾਂ ਇੱਕ ਹੋਰ ਸਟੋਰੀ ਦੇ ਨਾਲ, ਇੱਕ ਹੋਰ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ ਦੇ ਲਈ ਧੰਨਵਾਦ।
ਦੇ।